ਬਸ ਸਵੇਰੇ ਤੜਕੇ ਚਾਰ ਵਜੇ ਤੁਰ ਗਈ ਹੈ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
ਅੱਠ ਚੌਦਾਂ ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
ਅੱਠਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਦੀ ਟਾਰਚ ਲਈ ਫਿਰਦੀ ਰਾਤ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਰਚ।
ਹੂੰ, ਮੋਬਾਈਲ ਵੀ।
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ,
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਨੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
PUBG ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਫਿਰ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
PUBG ਕਿੰਨੀ ਕੁ ਖੇਡਦੀ?
PUBG ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ ਚ ਲਿਆਂਦਾ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। ਸੌ ਸੱਜਣ ਸੌ ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਕੈਮਰਿਆਂ 'ਚ ਜਾ ਰਹੀ, ਦੇਖ ਰਹੇ?
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਠੀਕ। ਹੁਣ ਪੁਲਿਸ ਪੜਤਾਲ ਕਰੇ?
ਹਾਂਜੀ, ਕਦੇ ਕਦੇ ਹਾਂਜੀ ਪੁ- ਹਾਂਜੀ, ਪੁ- ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ।
ਮੋਬਾਈਲ ਵੀ ਉਹਦੇ ਕੋਲ ਹੈਗਾ?
ਹਾਂਜੀ, ਮੋਬਾਈਲ ਵੀ ਉਹਦੇ ਕੋਲ ਹੈਗਾ।
ਚੌਦਾਂ ਸਾਲ ਦੀ।
ਤੇ ਕੀ ਗੱਲਬਾਤ, ਗੇਮ ਖੇਡਦੀ, ਕੀ ਕਰ?
ਗੇਮ ਖੇਡਦੀ ਸੀ, ਸਾਨੂੰ ਨਹੀਂ ਪਤਾ ਲੱਗਾ ਵੀ ਉਹਦੇ ਦਿਮਾਗ 'ਚ ਕੀ ਟੈਨਸ਼ਨ ਭਰੀ ਗਈ, ਕੀ ਉਹਦੇ।
ਗੇਮ ਕਿਹੜੀ ਖੇਡਦੀ ਸੀ?
PUBG ਕੀ ਖੇਡਦੀ ਸੀ, PUBG.
PUBG. ਅੱਛਾ,
ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ, ਸਵੇਰੇ ਚਾਰ ਵਜੇ ਉੱਠ ਕੇ ਤੇ ਚਲੇ ਗਈ, ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ, ਪਤਾ ਨਹੀਂ ਹੁਣ ਕਿਵੇਂ।
ਹੋ ਸਕਦਾ PUBG ਨੇ ਤਾਂ ਇਹਦੇ ਦਿਮਾਗ 'ਚ ਕੋਈ ਕਿਹੋ ਜਿਹਾ ਖਿਆਲ ਲਿਆਂਦਾ।
ਉਹ ਤਾਂ ਹੁਣ ਜੀ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਭਰਾ ਗਿਆ, ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ।
ਹਾਂ ਹਾਂ
ਕੈਮਰੇ ਚੈੱਕ ਕੀਤੇ ਨੇ ਸਾਰੇ ਮਮਦੋਟ ਦੇ, ਸ਼ੀਸ਼ੀ ਕੈਮਰੇ ਚੈੱਕ ਕੀਤੇ ਨੇ।
ਹਾਂ ਵੀ ਕੁੱਤੇ ਮਗਰ ਲੱਗੇ ਨੇ?
ਕੁੱਤੇ, ਪੰਜ ਕੁੱਤੇ ਨੇ ਮਗਰ ਲੱਗੇ ਹੋਏ ਨੇ, ਉਹਨੇ ਪਿੱਛੇ ਪਾਉ ਤਾਂ ਨਹੀਂ ਵੇਖਾ।
ਮੋਬਾਈਲ ਦੇ ਹੱਥ 'ਚ ਲਿਆ ਉਹਨੇ?
ਮੋਬਾਈਲ ਹੱਥ 'ਚ ਲਿਆ।
ਚੱਲਦਾ ਮੋਬਾਈਲ ਉਹਦੇ ਕੋਲ ਹੈ, ਚੱਕਦੀ ਨਹੀਂ ਹੁਣ?
ਨਹੀਂ, ਬੰਦ ਏ, ਚੱਲਦਾ ਨਹੀਂ ਹੈ, ਬੰਦ ਪਿਆ।
ਹੁਣ ਬੰਦ ਪਿਆ। ਅੱਛਾ, ਨਹੀਂ ਮਿਲੀ?
ਕੋਈ ਹਾਂਜੀ, ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ।
ਦਰਖਾਸਤ ਬਾਈ ਤਰੀਕ ਦੀ ਗਈ ਹੋਈ ਹੈ।
ਕਿੰਨੀਆਂ ਗੇਮਾਂ ਕਿੰਨੀ ਕਿੰਨੀ ਦੇਰ ਖੇਡਦੀ ਸੀ?
ਗੇਮ ਤਾਂ ਅੱਧਾ ਘੰਟਾ, ਘੰਟਾ, ਅੱਧਾ ਘੰਟਾ, ਘੰਟਾ।
ਹੂੰ।
ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰਕੇ, ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ, ਕਦੀ ਗੇਮ ਖੇਡਣ ਲੱਗ ਜਾਂਦੀ ਸੀ।
ਹੁਣ ਪੁਲਿਸ ਪੜਤਾਲ ਨਹੀਂ ਕਰਦੀ ਵੀ? ਬਿਲਕੁਲ
ਨਹੀਂ ਪੜਤਾਲ ਕਰ ਰਹੀ।
ਬਿਲਕੁਲ ਨਹੀਂ ਕਰ ਰਹੀ?
ਨਾ, ਬਿਲਕੁਲ ਨਹੀਂ ਕਰ ਰਹੀ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕੁੜੀ ਲੱਭਣੀ ਚਾਹੀਦੀ?
ਲੱਭਣੀ ਚਾਹੀਦੀ ਕੁੜੀ, ਇਹਨਾਂ ਦੀ ਕੋਸ਼ਿਸ਼ ਨਾਲ ਹੀ ਲੱਭਣੀ ਹੈ, ਅਸੀਂ ਤਾਂ ਹੁਣ ਭਾਲਦੇ ਫਿਰਨੇ ਆ।
ਹੂੰ ਹੂੰ
ਬਾਈ ਤਰੀਕ ਦੀ ਦਰਖਾਸਤ ਗਈ, ਇਹਨਾਂ ਸਾਡੀ ਕੋਈ ਵੈਲਿਊ ਨਹੀਂ ਸੁਣੀ।
ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਵੀ ਹੈ?
ਹਾਂ, ਮਾਰਿਆ ਗਿਆ ਜਾਂ ਕੁੱਤੇ ਖਾ ਗਏ ਕਿ ਜਾਂ ਕਿਤੇ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ, ਕੋਈ ਚੱਕ ਕੇ ਲੈ ਗਿਆ, ਕਿਸੇ ਦੇ ਹੱਥੇ ਆ ਗਈ, ਸਾਨੂੰ ਲੱਭ ਨਹੀਂ ਰਹੀ।
ਹੂੰ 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 ਪੁਲਿਸ ਦੇ ਕੋਲ ਜਾਂਦੇ, ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ, ਮਦਦ ਕਰਦੀ?
ਕੋਈ ਨਹੀਂ। ਇੱਥੇ ਰਾਤ ਆਇਆ, ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ।
ਪੁਲਿਸ ਕਹਿੰਦੀ?
ਦਰਸ਼ਨ ਥਾਣੇਦਾਰ।
ਕੰਮ ਪੁਲਿਸ ਦਾ ਲੱਭਣਾ,
ਲੱਭਣਾ ਪੁਲਿਸ ਦਾ ਕੰਮ, ਨਹੀਂ ਲੱਭ ਰਿਹਾ।
ਫਿਰ ਵੀ ਨਹੀਂ ਲੱਭਦੀ। ਠੀਕ। ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ?
ਸਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ। ਦਰਖਾਸਤ ਤਾਂ ਅਸੀਂ ਬਾਈ ਤਰੀਕ ਦੀ ਦੇ ਆਏ ਆ।
ਠੀਕ।
ਸਾਨੂੰ ਕਹਿੰਦੇ ਅੱਜ ਲੱਭਣੇ ਆ, ਕੱਲ ਨੂੰ ਲੱਭਣੇ ਆ, ਅਸੀਂ ਕੈਮਰੇ ਚੈੱਕ ਕਰਨੇ ਨੇ। ਕਦੇ ਅਸੀਂ ਤੁਰੀ ਜਾ ਰਹੀ, ਬੱਸ ਅੱਡੇ ਤੱਕ ਦੇਖੀਏ।
ਕੈਮਰਿਆਂ ਦੇ ਵਿੱਚ ਵੀ ਜਾ ਰਹੀ, ਤੁਰੀ ਜਾ ਰਹੀ, ਕੁੱਤੇ ਮਗਰ ਲੱਗੇ ਹੋਏ।
ਹਾਂ, ਕੁੱਤੇ ਮਗਰ ਲੱਗੇ ਨੇ।
ਡਰ ਕੋਈ ਨਹੀਂ ਉਹਨੂੰ ਬਿਲਕੁਲ ਲੱਗ ਰਿਹਾ?
ਕੋਈ ਨਹੀਂ ਡਰਨ ਲੱਗ ਰਿਹਾ, ਐਵੇਂ ਸਿੱਧਾ ਹੀ ਤੁਰੀ ਜਾਂਦੀ ਇਹਨੇ, ਪਿੱਛੇ ਭੌਂ ਤੇ ਨਹੀਂ ਵੇਖਾ।
ਇਹ ਅੱਠਵੀਂ ਚ ਪੜ੍ਹਦੀ ਸੀ।
ਤੇ ਘਰੇ ਕੋਈ
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ PUBG ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
PUBG? ਹਾਂ ਹਾਂ, ਮੋਬਾਈਲ ਤੇ।
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ, ਕੀ ਕਾਰਨ ਹੋ ਗਿਆ?
ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ, ਸੁੱਤੀ ਉੱਠ ਕੇ ਚਾਰ ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਸੁੱਤੀ ਉੱਠ ਕੇ ਪਤਾ ਹੀ ਨਹੀਂ ਲੱਗਿਆ। ਹੂੰ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ ਕਦੇ ਗਲੀਆਂ 'ਚ ਘੁੰਮਦੀ ਕਦੇ ਐਂ।
PUBG ਨੇ ਤਾਂ ਨਹੀਂ ਦਿਮਾਗ ਖਰਾਬ?
PUBG ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ, ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ ਨਾ।
ਹਾਂ ਹਾਂ। ਬਿਲਕੁਲ ਨਹੀਂ ਡਰ ਰਹੀ। ਮੋਬਾਈਲ ਹੱਥ 'ਚ ਫੜਿਆ ਹੈ।
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ ਇਸ ਗੱਲ ਨੂੰ ਬਾਈ ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ।
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ ਬਿਲਕੁਲ?
ਨਹੀਂ, ਅਜੇ ਤੱਕ ਨਹੀਂ।
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀ ਵੀ ਆਰ ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ। ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗ- ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ। ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ। ਹਾਂ, ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਏ ਉਹ ਇੱਥੇ ਬੱਸ ਅੱਡੇ ਤੇ ਆਈ ਏ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ।
ਪਤਾ ਹੀ ਨਹੀਂ।
ਹਾਂਜੀ ਹਾਂਜੀ ਹਾਂ, ਪੜਤਾਲ ਚੱਲ ਰਹੀ ਹੈ ਜੀ।
ਪੜਤਾਲ ਹੋ ਰਹੀ? ਇਨਵੈਸਟੀਗੇਸ਼ਨ ਜਾਰੀ?
ਹਾਂਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ।
ਮਾਮਲਾ ਦਰਜ ਕਰ ਲਿਆ।
ਮਾਮਲਾ ਦਰਜ ਕਰ ਲਿਆ ਜੀ।